ਸਤਿ ਸ੍ਰੀ ਅਕਾਲ, ਮੈਂ ਹਾਂ ਤੁਹਾਡਾ ਹੋਸਟ ਰਾਜ, ਤੁਸੀਂ ਦੇਖ ਰਹੇ ਹੋ ਖਬਰਨਾਮਾ। ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। ਗੱਲ ਕਰਦੇ ਹਾਂ kangana Ranaut ਦੀ। kangana Ranaut ਹਮੇਸ਼ਾ ਹੀ ਆਪਣੀ ਵਿਵਾਦਤ ਬਿਆਨਬਾਜ਼ੀ ਦੇ ਕਾਰਨ ਸੁਰਖੀਆਂ ਦੇ ਵਿੱਚ ਛਾਈ ਰਹਿੰਦੀ ਹੈ। ਚਾਹੇ ਗੱਲ ਹੋਵੇ ਪੰਜਾਬ ਦੀ, ਚਾਹੇ ਗੱਲ ਹੋਵੇ ਭਾਰਤ ਦੇ ਕਿਸੇ ਸੂਬੇ ਦੀ, ਚਾਹੇ ਕੋਈ ਇੰਟਰਨੈਸ਼ਨਲ ਮਸਲਾ ਹੋਵੇ। ਇੱਕ ਪਾਸੇ ਗੱਲ ਕਰੀਏ ਬੰਗਲਾਦੇਸ਼ ਦੀ, ਬੰਗਲਾਦੇਸ਼ ਦੇ ਵਿੱਚ ਰਾਖਵੇਂਕਰਨ ਨੂੰ ਲੈ ਕੇ ਬੰਗਲਾਦੇਸ਼ ਪੂਰੀ ਤਰ੍ਹਾਂ ਝੁਲਸ ਰਿਹਾ ਹੈ। ਦੂਸਰੇ ਪਾਸੇ ਜੇ ਗੱਲ ਕਰੀਏ kangana Ranaut ਦੀ, kangana Ranaut ਨੇ ਇੱਕ ਵਾਰ ਫੇਰ ਬਲਦੀ ਉੱਤੇ ਤੇਲ ਪਾਉਣ ਦੀ ਗੱਲ ਕੀਤੀ ਹੈ। kangana Ranaut ਨੇ ਸੋਸ਼ਲ ਮੀਡੀਆ ਯਾਨੀ ਕਿ ਆਪਣੀ ਐਕਸ ਪੋਸਟ ਉੱਤੇ ਲਿਖਿਆ ਹੈ ਕਿ ਜਿਹੜੇ ਮੁਸਲਮ ਨੇ, ਮੁਸਲਮ ਲੋਕ ਨੇ ਜਿਹੜੇ, ਉਹ ਆਪਣੇ ਦੇਸ਼ਾਂ ਦੇ ਵਿੱਚ ਸੁਰੱਖਿਅਤ ਨਹੀਂ, ਇਸ ਲਈ ਭਾਰਤ ਹਮੇਸ਼ਾ ਰਾਮ ਰਾਜ ਦੀ ਗੱਲ ਕਰਦਾ ਹੈ। ਜੇ ਗੱਲ ਕਰੀਏ ਬੰਗਲਾਦੇਸ਼ ਦੀ, ਰਾਖਵੇਂਕਰਨ ਨੂੰ ਲੈ ਕੇ ਮੁਸਲਮਾਨਾਂ ਦੇ ਘਰਾਂ ਤੇ ਵੀ ਹਮਲੇ ਹੋਏ ਨੇ, ਹਿੰਦੂਆਂ ਦੇ ਘਰ ਤੇ ਵੀ ਹਮਲੇ ਹੋਏ ਨੇ ਅਤੇ ਸਾਬਕਾ ਪ੍ਰਧਾਨ ਮੰਤਰੀ ਸ਼ੇਖ ਹਸੀਨਾ ਨੂੰ ਕੱਲ੍ਹ ਪ੍ਰਦਰਸ਼ਨਕਾਰੀਆਂ ਨੇ, ਜਿਹੜੇ ਹਿੰਸਕ ਲੋਕ ਸੀ, ਉਹਨਾਂ ਨੇ 45 ਮਿੰਟ ਦਾ ਸਮਾਂ ਦਿੱਤਾ ਸੀ ਕਿ ਜੇਕਰ 45 ਮਿੰਟਾਂ ਦੇ ਵਿੱਚ ਉਹ ਆਪਣੇ ਅਹੁਦੇ ਤੋਂ ਅਸਤੀਫਾ ਨਹੀਂ ਦਿੰਦੇ ਜਾਂ ਇਸ ਦੇਸ਼ ਨੂੰ ਛੱਡ ਕੇ ਨਹੀਂ ਜਾਂਦੇ ਤੇ ਅਸੀਂ ਹਮਲਾ ਕਰ ਦਿਆਂਗੇ ਸ਼ੇਖ ਹਸੀਨਾ ਦੇ ਘਰ ਤੇ। ਇਸ ਲਈ ਆਰਮੀ ਨੇ ਬੜੇ ਸੁਰੱਖਿਅਤ ਤਰੀਕੇ ਦੇ ਨਾਲ ਉਹਨਾਂ ਨੂੰ ਚੌਪਰ ਵਿੱਚ ਬਿਠਵਾਇਆ, ਸ਼ੇਖ ਹਸੀਨਾ ਅਤੇ ਉਸ ਦੇ ਪਰਿਵਾਰ ਨੂੰ, ਅਤੇ ਦੱਸਿਆ ਜਾ ਰਿਹਾ ਸੀ ਸੂਤਰਾਂ ਦੇ ਹਵਾਲੇ ਤੋਂ ਹੋ ਸਕਦਾ ਹੈ ਕਿ ਉਹ ਲੰਡਨ ਚਲੀ ਜਾਵੇ, ਲੇਕਿਨ ਉਸ ਦਾ ਚੌਪਰ ਜਿਹੜਾ ਹੈ ਇੰਡੀਆ ਦੇ ਵੱਲ ਰੁਖ ਕਰ ਗਿਆ। It means Bharat ਦੇ ਵਿੱਚ ਸ਼ਮੂਲੀਅਤ ਕਰ ਚੁੱਕੀ ਹੈ ਬੰਗਲਾਦੇਸ਼ ਦੀ ਸਾਬਕਾ ਪ੍ਰਧਾਨ ਮੰਤਰੀ ਸ਼ੇਖ ਹਸੀਨਾ। ਦੂਸਰੇ ਪਾਸੇ ਜੇ ਗੱਲ ਕਰੀਏ kangana Ranaut ਦੀ, kangana Ranaut ਨੇ ਕਿਹਾ ਹੈ ਕਿ ਮੁਸਲਿਮ ਲੋਕ ਨੇ ਜਿਹੜੇ ਉਹ ਆਪਣੇ ਦੇਸ਼ਾਂ ਦੇ ਵਿੱਚ, ਯਾਨੀ ਕਿ ਮੁਸਲਿਮ ਦੇਸ਼ਾਂ ਦੇ ਵਿੱਚ ਸੁਰੱਖਿਅਤ ਨਹੀਂ, ਕਿਉਂਕਿ ਸ਼ੇਖ ਹਸੀਨਾ ਭਾਰਤ ਆ ਚੁੱਕੀ ਹੈ। ਉਸ ਵਾਰ ਉਹਨੇ ਕਿਹਾ ਕਿ ਅਸੀਂ ਨਿੱਘਾ ਸਵਾਗਤ ਕਰਦੇ ਹਾਂ, ਇੱਥੇ ਕੋਈ ਵੀ ਇਸ ਤਰ੍ਹਾਂ ਦਾ ਮਸਲਾ ਨਹੀਂ ਹੋਵੇਗਾ ਸ਼ੇਖ ਹਸੀਨਾ ਦੇ ਨਾਲ। ਲੇਕਿਨ ਅਜਿਹਾ ਬਿਆਨਬਾਜ਼ੀ ਕਰਨਾ, ਵਿਵਾਦਤ ਟਿੱਪਣੀ ਦੇਣਾ, ਇਹ ਲੱਗਦਾ ਹੈ ਕਿ ਇੱਕ ਹੈਬਿਟ ਬਣ ਚੁੱਕੀ ਹੈ kangana Ranaut ਦੀ। ਜੇ ਓਲੰਪਿਕ ਖੇਡਾਂ ਦੀ ਗੱਲ ਕਰੀਏ, ਉੱਥੇ ਵੀ ਟੀਕਾ ਟਿੱਪਣੀ ਕੀਤੀ ਗਈ, ਉੱਥੇ ਵੀ ਵਿਵਾਦਤ ਬਿਆਨ ਦਿੱਤੇ ਗਏ ਕਿ ਆਪਣੇ ਜਿਹੜੇ ਵਿਧਾਇਕ ਨੇ, ਚਾਹੇ ਉਹ ਵਿਧਾਨ ਸਭਾ ਦੇ ਹੋਣ, ਚਾਹੇ ਉਹ ਲੋਕ ਸਭਾ ਦੇ ਹੋਣ, ਜਿਨ੍ਹਾਂ ਨੂੰ ਅਸੀਂ ਚੁਣ ਕੇ ਭੇਜਦੇ ਹਾਂ, ਉਹਨਾਂ ਨੂੰ ਇਹੋ ਜਿਹੇ ਬਿਆਨਾਂ ਤੋਂ ਜਿਹੜੀ ਹੈ ਸੇਧ ਲੈਣੀ ਚਾਹੀਦੀ ਹੈ। ਜੇ ਗੱਲ ਕਰੀਏ ਰਾਹੁਲ ਗਾਂਧੀ ਦੀ, ਕੱਲ੍ਹ ਰਾਹੁਲ ਗਾਂਧੀ ਦੀ ਤਸਵੀਰ ਨਾਲ ਕਿੱਡਾ ਵੱਡਾ ਛੇੜਛਾੜ ਕੀਤਾ ਗਿਆ kangana Ranaut ਦੇ ਦੁਆਰਾ। ਇਸ ਤਰ੍ਹਾਂ ਦਾ ਕੋਝਾ ਮਜ਼ਾਕ ਚੰਗਾ ਨਹੀਂ ਹੁੰਦਾ ਹਰ ਵਾਰ। ਕੱਲ੍ਹ ਕਿੰਨਿਆਂ ਲੋਕਾਂ ਨੇ ਲਿਖਿਆ ਕਿ ਇੱਕ ਵਾਰ ਫਿਰ ਡੋਜ਼ ਦੇਣ ਦਾ ਸਮਾਂ ਆ ਗਿਆ ਹੈ, ਯਾਨੀ ਕਿ ਸੈਕੰਡ ਡੋਜ਼ ਦੇਣ ਦੀ ਗੱਲ ਕੀਤੀ ਗਈ। ਭਾਰਤ ਦੇ ਵਿੱਚ ਵੀ ਬਹੁਤ ਸਾਰੇ ਮੁਸਲਮ ਪਾਏ ਜਾਂਦੇ ਨੇ, ਮੁਸਲਮ ਦੀ ਆਬਾਦੀ ਵੀ ਬਹੁਤ ਜ਼ਿਆਦਾ ਹੈ ਭਾਰਤ ਦੇ ਵਿੱਚ, ਲੇਕਿਨ ਕੀ ਇੱਥੇ ਮੁਸਲਮ ਸੁਰੱਖਿਅਤ ਨਹੀਂ? ਕੀ ਮੁਸਲਮ ਇੱਥੇ ਹਿੰਸਾ ਕਰਦੇ ਨੇ?
ਬੰਗਲਾਦੇਸ਼ ਦਾ ਮਸਲਾ ਆਪਦਾ ਮਸਲਾ ਹੈ, ਉਹ ਰਾਖਵੀਂਕਰਨ ਦਾ ਮਸਲਾ ਹੈ। ਇਹ ਕਹਿਣਾ ਕਿ ਮੁਸਲਿਮ ਜਿਹੜੇ ਨੇ ਉਹ ਆਪਣੇ ਆਪਣੇ ਦੇਸ਼ਾਂ ਦੇ ਵਿੱਚ ਸੁਰੱਖਿਅਤ ਨਹੀਂ, ਇਸ ਗੱਲ ਦੀ ਸਾਰਾ ਭਾਰਤ ਹੁਣ ਨਿੰਦਾ ਕਰ ਰਿਹਾ ਹੈ kangana Ranaut ਨੂੰ ਲੈ ਕੇ, ਜਿਹੜੀ ਉਹਨੇ ਕੱਲ੍ਹ ਸੋਸ਼ਲ ਮੀਡੀਆ ਤੇ ਆਪਣੇ ਐਕਸ ਤੇ ਪੋਸਟ ਪਾਈ ਸੀ ਮੁਸਲਮਾਨਾਂ ਬਾਰੇ ਅਤੇ ਰਾਮ ਰਾਜ ਨੂੰ ਸਥਾਪਿਤ ਕਰਨ ਦੀ ਗੱਲ ਕਹੀ ਸੀ ਭਾਰਤ ਦੇ ਵਿੱਚ। ਧੰਨਵਾਦ।